ਝੂਠਾ ਪਿਆਰ ਇੱਕ ਨਾਲ ਨਹੀਂ ਹੁੰਦਾ, ਹੁੰਦਾ ਨਾਲ ਹਜ਼ਾਰਾਂ। ਕੋਈ ਸੋਹਣਾ, ਕੋਈ ਸੋਹਣਾ ਚੰਨ ਸੂਰਜ ਤੇ ਕਿਸੇ ਨੂੰ ਆਖੇ ਤਾਰਾ। ਫੇਸਬੁੱਕ, ਇੰਸਟਾ, ਵਟਸਐਪ ਤੇ ਕਿੰਨੇ ਹੀ ਹੁੰਦੇ ਯਾਰ। ਇੱਕ ਨੂੰ ਛੱਡ ਕੇ, ਇੱਕ ਨੂੰ ਛੱਡ ਕੇ ਦੂਜੇ ਨੂੰ ਚੈਟਿੰਗ ਰਾਹੀਂ ਆਖੇ ਤੇਰੇ ਨਾਲ ਹੀ ਹੈ ਪਿਆਰ। ਇੰਜ ਹੀ ਲੰਘਦਾ ਦਿਨ ਤੇ ਇੰਜ ਹੀ ਲੰਘਦੀ ਰਾਤ। ਥੋੜ੍ਹੇ ਦਿਨਾਂ ਵਿੱਚ, ਥੋੜ੍ਹੇ ਦਿਨਾਂ ਵਿੱਚ ਸ਼ੱਕ ਜਾ ਹੁੰਦਾ, ਲੱਗਦੀ ਝੂਠੀ ਸਾਰੀ ਗੱਲਬਾਤ। ਦੋ ਚਾਰ ਸਾਲ, ਦੋ ਚਾਰ ਸਾਲ ਜੋ ਹੁੰਦੇ ਕੰਮ ਦੇ, ਉਹ ਇੰਜ ਹੀ ਹੁੰਦੇ ਬਰਬਾਦ। ਆਖਰ ਦੇ ਵਿੱਚ ਸਮਝ ਹੈ ਆਉਂਦੀ ਵੀ ਸੀ ਇਹ ਤਾਂ ਝੂਠਾ ਪਿਆਰ, ਵੀ ਸੀ ਇਹ ਤਾਂ ਝੂਠਾ ਪਿਆਰ।